ਦੇਸ਼ ਦਾ ਪਹਿਲਾ ਪਿੰਡ ਬਣਾਇਆ। ਨਹੀਂ ਦੇਸ਼ ਦੇ ਪਿੰਡਾਂ 'ਚ ਮੰਤਰੀ ਸਾਹਿਬ ਹੁਣ ਵੀ ਗ੍ਰਾਂਟਾਂ ਕਿਸੇ ਕੰਮ ਲਈ ਆਉਂਦੀਆਂ, ਪਰਪਜ ਲਈ ਆਉਂਦੀਆਂ, ਗਲੀਆਂ ਨਾਲੀਆਂ ਬਣਾਉਣੀਆਂ, ਗਲੀਆਂ ਨਾਲੀਆਂ ਆਉਂਦੀਆਂ, ਸਰਕਾਰਾਂ ਬਦਲ ਜਾਂਦੀਆਂ, ਪਰ ਇਹ ਪਰਪਜ ਨਹੀਂ ਬਦਲੇ। ਅਸੀਂ ਉਹ ਪਰਪਜ ਬਦਲਿਆ। ਰਣਸੀਂਹ ਕਲਾਂ ਨੂੰ ਗਲੀਆਂ ਨਾਲੀਆਂ ਵਾਸਤੇ ਪੈਸਿਆਂ ਦੀ ਲੋੜ ਨਹੀਂ। ਜੇ ਸਾਡੇ ਪਿੰਡ ਵਿੱਚ ਕੋਈ ਵਗਦੀ ਹੋਈ ਓਪਨ ਡਰੇਨਿੰਗ ਦਿਖਾਊਗਾ, ਉਹਨੂੰ ਅਸੀਂ 5 ਲੱਖ ਰੁਪਈਆ ਇਨਾਮ ਦਿੰਨੇ ਆ। ਇਹ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਇਨਾਮ ਦਿੱਤਾ ਜਾਂਦਾ, ਕੋਈ ਓਪਨ ਡਰੇਨਿੰਗ ਦਿਖਾ ਦੇ। ਜੇ ਕੋਈ ਸਰਕਾਰੀ ਗਲੀ ਸਟਰੀਟ ਕੱਚੀ ਦਿਖਾਏਗਾ, ਉਹਨੂੰ ਵੀ 5 ਲੱਖ ਰੁਪਈਆ ਇਨਾਮ ਦਿੰਦਾ ਰਣਸੀਂਹ ਕਲਾਂ। ਲੋਕਾਂ ਲਈ ਅਚੰਭਾ ਲੱਗਦਾ। ਐਵੇਂ ਹੀ ਫਿਰ ਅਸੀਂ ਗੰਦੇ ਪਾਣੀ ਨੂੰ ਸੋਧਣ ਲਈ ਟਰੀਟਮੈਂਟ ਪਲਾਂਟ ਲਾਇਆ ਮੰਤਰੀ ਸਾਹਿਬ। 100 ਏਕੜ ਖੇਤੀ ਅਸੀਂ ਰਣਸੀਂਹ ਕਲਾਂ ਬੂੰਦ ਬੂੰਦ ਸਾਫ਼ ਕਰਦਾ, ਟਰੀਟ ਕਰਦਾ, ਔਰ 100 ਏਕੜ ਖੇਤੀ ਗੰਦੇ ਪਾਣੀ ਨੂੰ ਸੋਧ ਕੇ ਕਰਨ ਵਾਲਾ ਵੀ ਇਹ ਦੇਸ਼ ਦਾ ਪਹਿਲਾ ਪਿੰਡ ਬਣਿਆ ਰਣਸੀਂਹ ਕਲਾਂ। ਇੱਥੇ ਹੀ ਬਸ ਨਹੀਂ, ਜਿਹੜੇ ਸਾਡੇ ਛੱਪੜ ਸੀ, ਜਿਹੜੇ ਸਾਡੇ ਜਲ ਸੰਭਾਲ ਦੇ ਸੋਮੇ ਸੀ, ਉਹ ਪ੍ਰਦੂਸ਼ਿਤ ਹੋ ਗਏ ਸੀ, ਗੰਦੇ ਹੋ ਗਏ ਸੀ। ਜਿੱਥੇ ਕਦੇ ਸਾਡੇ ਨੌਜਵਾਨ ਬੱਚੇ ਛੱਪੜਾਂ ਦੇ ਵਿੱਚ ਵੜ ਵੜ ਕੇ ਤਲਾਵਾਂ 'ਚ ਮੱਝਾਂ ਦੀਆਂ ਪੂਛਾਂ ਫੜ ਕੇ ਤਾਰੀ ਲਾਉਂਦੇ ਸੀ, ਨਹਾਉਂਦੇ ਸੀ, ਉੱਥੇ ਬਦਬੂ ਆਉਣ ਲੱਗ ਗਈ ਸੀ। ਅਸੀਂ ਉਹਨਾਂ ਗੰਦੇ ਛੱਪੜਾਂ ਨੂੰ ਸੁੰਦਰ ਝੀਲਾਂ ਦਾ ਰੂਪ ਦਿੱਤਾ, ਲੇਕਾਂ ਬਣਾਈਆਂ ਦੋ ਰਣਸੀਂਹ ਕਲਾਂ ਦੇ ਵਿੱਚ, ਜਿੱਥੇ ਹੁਣ ਗੰਦੇ ਪਾਣੀ ਦੀ ਬਦਬੂ ਨਹੀਂ ਆਉਂਦੀ, ਹੁਣ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਆ, ਫੁੱਲਾਂ ਦੀ। ਇਹ ਰਣਸੀਂਹ ਕਲਾਂ ਨੇ ਚਮਤਕਾਰ ਕੀਤਾ। ਔਰ ਪਾਰਕ, ਵਾਤਾਵਰਨ ਨੂੰ ਬਚਾਉਣ ਲਈ ਅਸੀਂ ਪਾਰਕ ਬਣਾਏ, ਔਰ ਜਿਹੜੇ ਪਿੰਡ ਦੇ ਲੋਕ ਰੁੱਖ ਲਗਾਉਂਦੇ ਆ, ਉਹਨਾਂ ਨੂੰ ਰੁੱਖਾਂ ਨੂੰ ਪਾਲਣ ਲਈ ਵੀ ਰਣਸੀਂਹ ਕਲਾਂ ਪੈਸੇ ਦਿੰਦਾ ਮੰਤਰੀ ਸਾਹਿਬ। ਔਰ ਇਸੇ ਤਰ੍ਹਾਂ 2019 ਦੇ ਵਿੱਚ ਦੇਸ਼ ਦੇ ਵਜ਼ੀਰੇ ਆਜ਼ਮ ਨਰਿੰਦਰ ਮੋਦੀ ਨੇ ਇੱਕ ਮੁਹਿੰਮ ਸ਼ੁਰੂ ਕੀਤੀ ਕਿ ਮੈਂ ਦੇਸ਼ ਨੂੰ ਪਲਾਸਟਿਕ ਮੁਕਤ ਕਰਨਾ। ਕੰਧਾਂ ਤੇ ਸਲੋਗਨ ਲਿਖੇ ਗਏ, ਪਰ ਕੰਮ ਨਹੀਂ ਕਿਤੇ ਹੋਇਆ। ਇਹ ਰਣਸੀਂਹ ਕਲਾਂ ਸਲੋਗਨ ਲਿਖਣ ਵਾਲਾ ਨਹੀਂ ਪਿੰਡ, ਇਹ ਨਾਅਰੇ ਮਾਰਨ 'ਚ ਵਿਸ਼ਵਾਸ ਨਹੀਂ ਰੱਖਦਾ, ਇਹ ਕੰਮ ਕਰਦਾ। ਅਸੀਂ ਲੋਕਾਂ ਨੂੰ ਆਖਿਆ, ਤੁਸੀਂ ਸਾਨੂੰ ਪਲਾਸਟਿਕ ਦਿਓ, ਇਹਦੇ ਬਦਲੇ ਸਾਡੇ ਤੋਂ ਖੰਡ ਲੈ ਜਾਓ, ਗੁੜ ਲੈ ਜਾਓ, ਕਣਕ ਲੈ ਜਾਓ, ਚੌਲ ਲੈ ਜਾਓ, ਪਰ ਪਲਾਸਟਿਕ ਦਾ ਕਚਰਾ ਸਾਨੂੰ ਦੇ ਜਾਓ। ਇੱਥੇ ਹੀ ਬਸ ਨਹੀਂ, ਇਹ ਰਣਸੀਂਹ ਕਲਾਂ ਨੇ ਇਹੋ ਜਿਹੀ ਮੁਹਿੰਮ ਸ਼ੁਰੂ ਕੀਤੀ ਕਿ ਜਦੋਂ ਸਿੱਖਾਂ ਦੇ ਰਾਜੇ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਇੱਕ ਖੂਬਸੂਰਤ ਲਾਇਬ੍ਰੇਰੀ ਬਣਾਈ, ਇਹ ਦੁਨੀਆ ਦੀ ਪਹਿਲੀ ਲਾਇਬ੍ਰੇਰੀ ਬਣੀ ਕਿ ਜਿੱਥੇ ਕਿਤਾਬਾਂ ਪੜ੍ਹਨ ਵਾਲਿਆਂ ਨੂੰ ਵੀ ਪੈਸੇ ਦਿੱਤੇ ਜਾਂਦੇ ਆ। ਨਹੀਂ ਦੁਨੀਆ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਪੈਸੇ ਲਏ ਜਾਂਦੇ ਆ। ਮੰਤਰੀ ਸਾਹਿਬ ਹੈਰਾਨ ਸੀ ਜੋ ਦੱਸ ਰਹੇ ਸੀ ਕਿ ਤੁਸੀਂ ਪੈਸੇ ਦਿੰਦੇ ਹੋ? ਮੰਤਰੀ ਸਾਹਿਬ, ਅਸੀਂ ਕੁਝ ਨਹੀਂ ਲੈਂਦੇ, ਸਭ ਕੁਝ ਦੇਣ ਵਾਲਾ ਹੀ ਪਿੰਡ ਆ ਰਣਸੀਂਹ ਕਲਾਂ। ਅਸੀਂ ਦਿਲ ਖੋਲ੍ਹ ਕੇ ਦਾਨ ਕਰਨ ਵਾਲਾ ਪਿੰਡ ਆ। ਔਰ ਇੱਥੇ ਹੀ ਬਸ ਨਹੀਂ ਕਿ ਜਦੋਂ ਪੂਰੇ ਦੇਸ਼ ਦੇ ਵਿੱਚ ਦਿੱਲੀ ਵਰਗੀ ਰਾਜਧਾਨੀ ਵਿੱਚ ਕੂੜੇ ਦੇ ਵੱਡੇ ਵੱਡੇ ਪਰਬਤ ਬਣ ਗਏ। ਲੋਕਾਂ ਨੂੰ ਲੱਗਦਾ ਕਿ ਇਹ ਪਹਾੜ ਆ, ਪਰ ਉਹ ਗੰਦਗੀ ਦੇ ਢੇਰ ਆ। ਰਣਸੀਂਹ ਕਲਾਂ ਨੇ ਇਹ ਪਹਿਲਾ ਦੇਸ਼ ਦਾ ਪਿੰਡ ਆ ਕਿ ਜਿਵੇਂ ਸਾਡੇ ਪੰਜਾਬੀ 'ਚ ਕਿਸੇ ਨੇ ਆਖਿਆ ਕਿ ਤੇਰਾ ਵਿਕਦਾ ਜੈਕੁਰੇ ਪਾਣੀ, ਲੋਕਾਂ ਭਾਰੀ ਦੁੱਧ ਵਿਕਦਾ। ਇਹ ਰਣਸੀਂਹ ਕਲਾਂ ਦੀਆਂ ਮੇਰੀਆਂ ਚਾਚੀਆਂ, ਤਾਈਆਂ, ਭਰਜਾਈਆਂ, ਜੈਕੁਰਾਂ ਦਾ ਇੱਥੇ ਕੂੜਾ ਵੀ ਵਿਕਦਾ ਮੰਤਰੀ ਸਾਹਿਬ, ਕੂੜਾ। ਅਸੀਂ ਕੂੜੇ ਦੇ ਵੀ ਪੈਸੇ ਤੇ ਉਹਨਾਂ ਨੂੰ ਇਨਾਮ ਦਿੰਨੇ ਆ। ਇਹ ਰਣਸੀਂਹ ਕਲਾਂ ਦੀਆਂ ਖੂਬਸੂਰਤੀਆਂ ਇੱਥੇ ਹੀ ਬਸ ਨਹੀਂ ਕਿ ਅੱਜ ਪੂਰੇ ਦੇਸ਼ ਦੇ ਵਿੱਚ ਇਹ ਗੱਲ ਕੀਤੀ ਜਾ ਰਹੀ ਆ ਕਿ ਪਾਣੀ ਮੁੱਕਦਾ ਜਾ ਰਿਹਾ। ਔਰ ਰਜਨੀਸ਼ ਓਸ਼ੋ, ਸਾਡੇ ਦੇਸ਼ ਦੇ ਬਹੁਤ ਵੱਡੇ ਸੰਤ ਹੋਏ ਨੇ ਓਸ਼ੋ, ਉਹਨਾਂ ਨੇ ਆਖਿਆ ਤੀਜੀ ਵਰਲਡ ਵਾਰ ਜੇ ਹੋਊਗੀ ਤਾਂ ਪਾਣੀ ਤੇ ਹੋਊਗੀ। ਰਣਸੀਂਹ ਕਲਾਂ ਪਾਣੀ ਦੀ ਬੂੰਦ ਬੂੰਦ ਨੂੰ ਸੰਭਾਲਣ ਵਾਲਾ। ਔਰ ਅਸੀਂ ਇਹ ਵੀ ਉਪਰਾਲਾ ਕੀਤਾ ਕਿ ਤੁਸੀਂ ਅੱਜ ਸਾਡੇ ਖੇਤਾਂ ਵਿੱਚ ਜਾ ਕੇ ਆਏ ਹੋ, ਖੇਤਾਂ ਵਿੱਚ ਜਾ ਕੇ ਦੇਖ ਕੇ ਆਏ ਹੋ ਕਿ ਰਣਸੀਂਹ ਕਲਾਂ 6-7 ਸਾਲਾਂ ਤੋਂ ਪਰਾਲੀ ਨੂੰ ਬਿਨਾਂ ਅੱਗ ਲਾਏ ਖੇਤੀ ਕਰਦਾ, ਕਣਕ ਬੀਜਦਾ, ਆਲੂ ਬੀਜਦਾ, ਸਰੋਂ ਬੀਜਦਾ। ਇਹ ਵੀ ਦੇਸ਼ ਦਾ ਪਹਿਲਾ ਪਿੰਡ ਆ ਕਿ ਜਿੱਥੇ ਪਰਾਲੀ ਨਹੀਂ ਜਲਾਈ ਜਾਂਦੀ। ਔਰ ਅਸੀਂ ਚਾਹੁੰਦੇ ਆ ਮੰਤਰੀ ਸਾਹਿਬ, ਅਸੀਂ ਫਸਲੀ ਵਿਭਿੰਨਤਾ ਵੀ ਕੰਮ ਕਰਨ ਵਾਲਾ ਪਿੰਡ ਆ। ਅਸੀਂ ਆਪਣੇ ਪਿੰਡ ਦੇ ਕਿਸਾਨਾਂ ਨੂੰ ਇਹ ਕਹਿ ਕੇ ਉਹਨਾਂ ਨੂੰ ਬੀਜ ਫ੍ਰੀ ਦਿੰਦੇ ਆ, ਜੋ ਸਾਡਾ ਕਿਹਾ ਜਾਂਦਾ ਕਿ ਪੰਜਾਬ 'ਚ ਵਾਈਟ ਸੋਨਾ ਹੁੰਦਾ, ਉਹ ਚਿੱਟਾ ਸੋਨਾ ਸਾਡੇ ਹੋਣੋਂ ਹਟ ਗਿਆ। ਅਸੀਂ ਉਹ ਫਸਲੀ ਵਿਭਿੰਨਤਾ ਲਈ ਸਾਡੀਆਂ ਰਵਾਇਤੀ ਫਸਲਾਂ, ਜਿਹੜਾ ਸਾਡਾ ਨਰਮਾ ਤੇ ਸਾਡੀ ਕਪਾਹ, ਜਿਹਦੇ ਕੱਪੜੇ ਤੁਸੀਂ ਪਹਿਨੇ ਹੋਏ ਨੇ ਸੂਤੀ, ਉਹ ਸਾਰਾ ਸਾਡੇ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਜਾਂਦੀ ਆ। ਅਸੀਂ ਉਹ ਰਵਾਇਤੀ ਫਸਲਾਂ ਦੇ ਬੀਜ ਵੀ ਸਾਡੀ ਗ੍ਰਾਮ ਪੰਚਾਇਤ ਕਿਸਾਨਾਂ ਨੂੰ ਫ੍ਰੀ ਦਿੰਦੀ ਆ। ਔਰ ਇੱਥੇ ਹੀ ਬਸ ਨਹੀਂ ਕਿ ਸਾਡਾ ਪਾਣੀ ਬਚ ਸਕੇ, ਅਸੀਂ ਝੋਨੇ ਦੀ ਫਸਲ ਦਾ ਬਦਲ ਕਰ ਸਕੀਏ ਜਾਖੜ ਸਾਹਿਬ, ਉਹਦੇ ਲਈ ਦੇਸ਼ ਦਾ ਪਹਿਲਾ ਪਿੰਡ ਆ ਜਿੱਥੇ ਕਿਸਾਨਾਂ ਨੂੰ ਮੱਕੀ ਦੇ ਬੀਜ ਫ੍ਰੀ ਸਾਡੀ ਗ੍ਰਾਮ ਪੰਚਾਇਤ ਨੇ ਦਿੱਤੇ। ਮੱਕੀ ਲਗਾਓ ਤੇ ਪਾਣੀ ਬਚਾਓ ਕਿ ਝੋਨਾ ਨਾ ਲੱਗੇ। ਕਿਉਂਕਿ ਅੱਜ ਸਾਨੂੰ ਜਾਖੜ ਸਾਹਿਬ, ਅੱਜ ਪੰਜਾਬ ਦੇ ਹਾਲਾਤ ਇਹ ਆ ਕਿ ਜਿਹੜੇ ਪੰਜਾਬ ਨੇ ਇਸ ਦੇਸ਼ ਦੀ ਆਜ਼ਾਦੀ ਦੇ ਵਿੱਚ 86% ਖੂਨ ਦਿੱਤਾ। ਜਦੋਂ ਦੇਸ਼ ਦੇ ਮਹਾਨ ਨੇਤਾ ਸੁਭਾਸ਼ ਚੰਦਰ ਬੋਸ ਕਦੇ ਸਟੇਜਾਂ ਤੇ ਬੋਲਿਆ ਕਰਦੇ ਸੀ ਤੇ ਆਖਿਆ ਕਰਦੇ ਸੀ ਕਿ ਹਿੰਦੁਸਤਾਨੀਓ, ਤੁਸੀਂ ਮੈਨੂੰ ਖੂਨ ਦਿਓ ਖੂਨ, ਮੈਂ ਤੁਹਾਨੂੰ ਆਜ਼ਾਦੀ ਦਿਊਂ। ਫਿਰ ਪੰਜਾਬ ਦੇ ਲੋਕਾਂ ਨੇ 86% ਖੂਨ ਦੇ ਕੇ, ਸਿਰ ਦੇ ਕੇ ਆਜ਼ਾਦੀ ਲਿਆਂਦੀ। ਔਰ ਜਦੋਂ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਨੇ ਆਖਿਆ ਕਿ ਹਰੀ ਕ੍ਰਾਂਤੀ ਲਿਆਉਣੀ ਹੈ ਕਿਸਾਨੋ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਲਾਇਆ, ਉਦੋਂ ਪੰਜਾਬ ਦੇ ਪੁੱਤਾਂ ਨੇ, ਕਿਸਾਨਾਂ ਨੇ ਨਾ ਬਲਦਾਂ ਦੇ ਨਾਲ ਖੇਤੀ ਕਰਕੇ ਭੁੱਖੇ ਦੇਸ਼ ਦਾ ਢਿੱਡ ਭਰਿਆ। ਔਰ ਪੰਜਾਬ ਖੂਨਦਾਨੀ ਵੀ ਰਿਹਾ, ਪੰਜਾਬ ਸਿਰਦਾਨੀ ਵੀ ਰਿਹਾ।
ਪੰਜਾਬ ਅਨਾਜਦਾਨੀ ਵੀ ਰਿਹਾ। ਹੁਣ ਸਾਨੂੰ ਪੰਜਾਬ ਪਾਣੀ ਨੂੰ ਬਚਾਉਣ ਦੀ ਲੋੜ ਆ ਮੰਤਰੀ ਸਾਹਿਬ। ਉਹਦੇ ਲਈ ਮੈਂ ਬੇਨਤੀ ਕਰਦਾ ਕਿ ਫਸਲੀ ਵਿਭਿੰਨਤਾ ਜ਼ਰੂਰ ਸਾਡੇ ਪੰਜਾਬ 'ਚੋਂ ਆਵੇ, MSP ਸਾਡੇ ਕਿਸਾਨਾਂ ਨੂੰ ਮਿਲੇ, ਕਿਸਾਨਾਂ ਨੂੰ ਉਹ ਸੈਂਟਰ ਦੀਆਂ ਸਹੂਲਤਾਂ ਵੀ ਮਿਲਣ ਜਿਹੜੀਆਂ ਕਿਸਾਨਾਂ ਤੱਕ ਆਉਣ। ਜਿਵੇਂ ਅੱਜ ਤੁਸੀਂ ਕਿਸਾਨਾਂ ਤੱਕ ਜਾ ਜਾ ਕੇ ਮਿਲਣੀਆਂ ਕਰਕੇ ਸਾਨੂੰ ਦੱਸ ਦਿੱਤਾ ਕਿ ਤੁਸੀਂ ਕਿਸਾਨਾਂ ਦੇ ਪੁੱਤ ਹੋ ਤੇ ਅੱਛੇ ਹੋ ਮੰਤਰੀ ਹੋ ਜਿਹੜੇ ਕਿਸਾਨਾਂ ਦੇ ਵਿੱਚ ਆ ਕੇ ਕਿਸਾਨ ਮਿਲਣੀ ਕਰਦੇ ਹੋ। ਔਰ ਸਾਡੇ ਕੋਲੇ ਕੋਈ ਸ਼ਬਦ ਨਹੀਂ ਜਿਨ੍ਹਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ। ਔਰ ਮੇਰੇ ਦੋਸਤ ਕਹਿ ਰਹੇ ਸੀ ਕਿ ਅੱਜ ਗੰਗਾ ਘਰੇ ਆਈ ਹੈ, ਅੱਜ ਗੰਗਾ ਘਰੇ ਆਈ ਹੈ, ਕੁਝ ਪਿੰਡ ਲਈ ਮੰਗ ਲਈ। ਮੈਂ ਕਿਹਾ ਕੀ ਮੰਗਾਂ? ਕਹਿੰਦੇ ਪੈਕੇਜ ਮੰਗ ਲੈ 1 ਕਰੋੜ ਦਾ ਪਿੰਡ ਦੇ ਵਿਕਾਸ ਲਈ। ਮੈਂ ਕਿਹਾ ਮੈਂ ਕੁਝ ਨਹੀਂ ਮੰਗਣਾ ਮੰਤਰੀ ਸਾਹਿਬ ਤੋਂ। ਉਹਨਾਂ ਨੂੰ ਪਤਾ ਕਿ ਰਣਸੀਂਹ ਕਲਾਂ ਗਏ ਸੀ, ਜਿਵੇਂ ਇੱਕ ਬੂਟਾ ਤੇ ਪੇੜ ਲਾ ਕੇ ਆਏ ਹੋ, ਉਹ ਸਾਰੀ ਜ਼ਿੰਦਗੀ ਜਿੰਨਾ ਚਿਰ ਬੂਟਾ ਜਿਉਂਦਾ ਰਹੂ ਓਨਾ ਚਿਰ ਸਾਡੇ ਦਿਲਾਂ ਦੇ ਵਿੱਚ shivrajsinghchouhan ਸਾਡੇ ਦਿਲਾਂ ਦੇ ਵਿੱਚ ਜਿਉਂਦੇ ਰਹਿਣਗੇ ਔਰ ਲੱਗੇ ਰਹਿਣਗੇ ਬੂਟੇ ਦੀਆਂ ਜੜ੍ਹਾਂ ਤੱਕ। ਉਵੇਂ ਰੱਬ ਖੁਦਾ ਤੁਹਾਡੀਆਂ ਜੜ੍ਹਾਂ ਵੀ ਧਰਤੀ 'ਚ ਓਨੀਆਂ ਡੂੰਘੀਆਂ ਕਰਦੇ ਜਿੰਨੀਆਂ ਬੂਟੇ ਦੀਆਂ ਜੜ੍ਹਾਂ ਸਾਡੇ ਪਿੰਡ ਡੂੰਘੀਆਂ ਹੁੰਦੀਆਂ ਜਾਣ। ਅਸੀਂ ਕੁਝ ਮੰਗਣਾ ਨਹੀਂ ਮੰਤਰੀ ਸਾਹਿਬ, ਤੁਸੀਂ ਸਭ ਕੁਝ ਹੀ ਦੇਖ ਆਏ ਹੋ ਕਿ ਕਿਸਾਨਾਂ ਦੀਆਂ ਕੀ ਕੀ ਸਮੱਸਿਆ। ਸਾਡੀ ਕੋਆਪਰੇਟਿਵ ਸੁਸਾਇਟੀ ਹੈ, ਉਹਦੀ ਛੱਤ ਵੀ ਡਿੱਗ ਰਹੀ ਹੈ, ਬਿਲਡਿੰਗ ਡਿੱਗ ਰਹੀ ਹੈ, ਅਸੀਂ ਨਵੀਂ ਬਣਾਉਣੀ ਚਾਹੁੰਦੇ ਹਾਂ। ਸਾਡੇ ਕੋਲੇ ਮਸ਼ੀਨਰੀ ਹੈ ਨਹੀਂ ਸੰਦਾਂ ਕਿਸਾਨਾਂ ਲਈ, ਅਸੀਂ ਉਹ ਵੀ ਚਾਹੁੰਦੇ ਸਾਨੂੰ ਮਿਲ ਜੇ, ਟਰੈਕਟਰ ਮਿਲ ਜਾਣ। ਇੱਕ ਸਾਂਝੀ ਖੇਤੀ ਦਾ ਇੱਕ ਮਾਡਲ ਵੀ ਰਣਸੀਂਹ ਕਲਾਂ ਦੇ ਵਿੱਚੋਂ ਅਸੀਂ ਪੂਰੇ ਦੇਸ਼ ਨੂੰ ਕਾਮਯਾਬ ਕਰਕੇ ਦਿਖਾਈਏ। ਜਿਵੇਂ ਬਿਨਾਂ ਮਸ਼ੀਨਰੀ ਰਣਸੀਂਹ ਕਲਾਂ ਨੇ 6 ਸਾਲ ਤੋਂ ਅੱਗ ਨਹੀਂ ਲਾਈ। ਜੇ ਤੁਸੀਂ ਦੇਖੋ, ਜੇ ਸਾਨੂੰ ਮਸ਼ੀਨਰੀ ਮਿਲ ਜੇ, ਉਹ ਅਸੀਂ ਕੀ ਕਰ ਸਕਦੇ ਹਾਂ ਭਾਰਤ ਦੇ ਵਿੱਚ ਮੰਤਰੀ ਸਾਹਿਬ? ਉਹ ਅਸੀਂ ਇਨਕਲਾਬ ਲਿਆਉਣ ਵਾਲੇ ਬੰਦੇ ਆ ਤੇ ਇਨਕਲਾਬ ਲਿਆਉਣ ਵਾਲੇ ਲੋਕ ਆ ਸਾਡੇ ਪਿੰਡ ਦੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ welcome ਕਰਦਾ, ਖੁਸ਼ਾਮਦੀਦ ਆਖਦਾ ਕਿ ਤੁਸੀਂ ਸਾਡੇ ਵਿਹੜੇ 'ਚ ਆਏ ਹੋ। ਅਸੀਂ ਬਹੁਤ ਨਿਮਾਣੇ ਜਿਹੇ ਆ, ਤੁਸੀਂ ਸਾਨੂੰ ਮਾਣ ਦੇਣ ਆਏ ਹੋ, ਸਾਨੂੰ ਪਿਆਰ ਦੇਣ ਆਏ ਹੋ। ਰੱਬ ਤੁਹਾਨੂੰ ਤੁਹਾਡੇ ਬੱਚਿਆਂ ਨੂੰ ਸਲਾਮਤ ਰੱਖੇ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਇਹੀ ਆਖੂੰਗਾ ਕਿ ਮੈਂ ਹਾਰ ਦੇ ਮੂੰਹ ਤੇ ਵੀ, ਮੈਂ ਹਾਰ ਦੇ ਮੂੰਹ ਤੇ ਵੀ ਅਸਾਰ ਜਿੱਤ ਦੇ ਬਹਿਣਾ ਹੈ। ਸਿਕੰਦਰ ਵੇਖਦਾ ਸੀ ਸ਼ੀਸ਼ਾ, ਮੈਂ ਤਲਵਾਰ ਵੇਹਣਾ ਹੈ। ਬਲੇ ਪਾ ਕੇ ਮੇਰੇ ਸਾਹਮਣਿਓਂ ਨਿਕਲ ਤੂਫਾਨ ਜਾਂਦੇ ਆ, ਮੇਰੇ ਸਾਹਮਣੇ ਆ ਪਹਾੜ ਬਣ ਮੈਦਾਨ ਜਾਂਦੇ ਆ। ਫਕੀਰ ਹੋ ਕੇ, ਫਕੀਰ ਹੋ ਕੇ ਮੈਂ ਬੈਠਦਾ ਏ ਸੁਲਤਾਨਾਂ ਦੇ ਤਖਤਾਂ ਤੇ। ਅਮੀਰ ਅਹਿਮਦ ਮੀਰ ਕਹਿੰਦਾ ਕਿ ਫਕੀਰ ਹੋ ਕੇ ਮੈਂ ਬੈਠਦਾ ਏ ਸੁਲਤਾਨਾਂ ਦੇ ਤਖਤਾਂ ਤੇ, ਜੇ ਬਦਲਣੀ ਪਏ ਤਕਦੀਰ ਮੈਂ ਬਦਲ ਤਕਦੀਰ ਜਾਨਾ ਮੈਂ, ਜੇ ਬਣਨਾ ਪਏ ਸ਼ਮਸ਼ੀਰ ਮੈਂ ਬਣ ਸ਼ਮਸ਼ੀਰ ਜਾਨਾ। ਤੇ ਆਖਰੀ ਪੰਕਤੀ ਚ ਕਹਿੰਦਾ ਅਮੀਰ ਅਹਿਮਦ ਮੀਰ, ਕਹਿੰਦਾ ਪਲ ਦੀ ਜ਼ਿੰਦਗੀ ਆ ਬੁਲਬੁਲੇ ਦੀ, ਕਹਿੰਦਾ ਜਿਉਂਦਾ ਪਾਣੀ ਦਾ ਬੁਲਬੁਲ ਇੱਕ ਪਲ ਹੀ ਹੈ, ਪਰ ਤੂਫਾਨਾਂ ਦੇ ਮੋਢਿਆਂ ਤੇ ਜਿਉਂਦਾ। ਅਸੀਂ ਤੂਫਾਨਾਂ ਦੇ ਮੋਢਿਆਂ ਤੇ ਜਿਉਣ ਵਾਲੇ ਲੋਕ ਹਾਂ, ਇਨਕਲਾਬ ਲਿਆਉਣ ਵਾਲੇ ਦੇਸ਼ ਲੋਕ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ ਮੰਤਰੀ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।